ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਤੋਂ। ਜੋ ਬਾਰਡਰ ਪੱਟੀ ਤੇ ਜੋ ਹੜ੍ਹ ਪੀੜਤ ਦੇ ਲੋਕਾਂ ਦੇ ਜੋ ਹਾਲਾਤ ਬਣੇ ਹੋਏ ਨੇ, ਤਾਂ ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਗਹਿਲੇ ਵਾਲਾ ਖੜੇ ਹਾਂ, ਜੋ ਹਲਕਾ ਜਲਾਲਾਬਾਦ ਦੇ ਵਿੱਚ ਪੈਂਦਾ। ਤਾਂ ਇੱਥੇ ਦਾਨੀ ਸੱਜਣਾਂ ਨੇ, ਜੋ ਅੱਜ ਹਰਿਆਣੇ ਤੋਂ, ਰਾਜਸਥਾਨ ਤੋਂ ਗੱਲ ਕਰੀਏ, ਗੰਗਾ ਨਗਰ ਤੋਂ, ਇੱਥੇ ਤੂੜੀ ਦੀ ਲੋੜ ਸੀ, ਪੱਠਿਆਂ ਦੀ ਲੋੜ ਸੀ, ਤਾਂ ਇਹ ਸੱਜਣ ਜਿਹੜੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਤਾਂ ਇੱਥੇ ਵੀ ਜਿਹੜੀ ਹੈ ਇਹ ਰੋਡ ਤੋਂ ਪਿੰਡ ਬਾਰਡਰ ਵਾਲੀ ਸਾਈਡ ਪੈ ਜਾਂਦਾ। ਇੱਥੇ ਪਸ਼ੂਆਂ ਵਾਸਤੇ ਚਾਰਾ ਤੇ ਤੂੜੀ ਘੱਟ ਮਿਲਦੀ ਹੈ। ਤਾਂ ਬਾਰਿਸ਼ ਦਾ ਵੀ ਟਾਈਮ ਹੈ, ਇੱਧਰ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ। ਤਾਂ ਇੱਕ ਵਾਰ ਟੀਮ, ਤੁਹਾਡੀ ਟੀਮ ਸਰ ਜੀ ਆਓ, ਅੱਗੇ ਆ ਜਾਓ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤਾਂ ਵੀਰ ਜੀ, ਤੁਹਾਡਾ ਸ਼ੁਭ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਜੀ।
ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਪਾਲਮਪੁਰ, ਪਿੰਡ ਪੁੰਨਾ ਵਾਲੀ ਛੇ ਬੀਬੀ।
ਜੀ।
ਹਾਂਜੀ।
ਤਾਂ ਤੁਸੀਂ ਅੱਜ ਇਹ ਲੋਕਾਂ ਦੇ ਵਿੱਚ ਵਿਚਰੇ ਹੋ, ਇਧਰੋਂ ਦੇ ਲੋਕਾਂ ਦਾ ਦੁੱਖ ਸੁੱਖ ਕਿਵੇਂ ਲੱਗਿਆ ਤੁਹਾਨੂੰ?
ਬਾਈ ਜੀ, ਬਹੁਤ ਦੁਖੀ ਹੈ ਲੋਕ।
ਜੀ।
ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਪਾਣੀ ਆਇਆ ਪਿਆ ਹੈ।
ਹਾਂ।
ਆਹ ਤੋਂ ਮੀਂਹ ਹੋਰ ਆਉਣ ਲੱਗ ਗਿਆ।
ਹਾਂ, ਹਾਂ।
ਤੇ ਬੁਰਾ ਹਾਲ ਹੈ ਇਹਨਾਂ ਦਾ ਖਾਣ ਪੀਣ ਦਾ। ਪਸ਼ੂਆਂ ਦਾ ਜ਼ਿਆਦਾ ਬੁਰਾ ਹਾਲ ਹੈ ਇਹਨਾਂ ਦਾ।
ਜੀ।
ਹਾਂਜੀ।
ਤਾਂ ਤੁਹਾਡੀ ਜਿਹੜੀ ਉੱਥੋਂ ਟੀਮ ਕਿੰਨੀ ਆਈ ਤੇ ਤੁਸੀਂ ਕੀ ਸਮੱਗਰੀ ਜੀ, ਮਤਲਬ ਪਸ਼ੂਆਂ ਵਾਸਤੇ ਚਾਰਾ ਵਗੈਰਾ ਲੈ ਕੇ ਆਏ ਹੋ?
ਅਸੀਂ ਬਾਈ 13 ਜਾਣੇ ਆਏ ਹਾਂ। ਤੇ ਛੇ ਟਰਾਲੀਆਂ ਲੈ ਕੇ ਆਏ ਹਾਂ, ਇੱਕ ਚ ਰਾਸ਼ਨ ਲੈ ਕੇ ਆਏ ਹਾਂ, ਪੰਜ ਤੂੜੀ ਦੀਆਂ ਲੈ ਕੇ ਆਏ ਹਾਂ।
ਜੀ।
ਰਾਸ਼ਨ ਦੇ ਵਿੱਚ ਫੀਡ ਹੋ ਗਈ, ਖੰਡ ਹੋ ਗਈ, ਚਾਹ ਪੱਤੀ ਹੋ ਗਈ, ਚੌਲ ਹੋ ਗਏ।
ਹਾਂ। ਜੀ। ਤਾਂ
ਇਹੋ ਜਿਹਾ ਸਮਾਨ, ਮੱਛਰ ਵਾਲੀਆਂ ਟੂਪਾਂ ਹੋ ਗਈਆਂ।
ਜੀ।
ਹਾਂਜੀ।
ਮਤਲਬ ਜੋ ਘਰ ਵਿੱਚ ਜ਼ਰੂਰਤ ਹੈ।
ਹਾਂਜੀ।
ਤਾਂ ਇਸ ਵਕਤ ਤੁਸੀਂ ਜਿਹੜੀਆਂ ਟਰਾਲੀਆਂ ਨੇ ਘਰਾਂ ਵਿੱਚ ਕਿੰਨੀਆਂ ਲਾ ਦਿੱਤੀਆਂ ਨੇ?
ਇਹ ਬਾਈ ਜੀ ਲਾਈ ਜਾਂਦੇ ਆ ਹੌਲੀ ਹੌਲੀ, ਜਿਵੇਂ ਥੋੜੀ ਥੋੜੀ ਜਿੰਨੀ ਜ਼ਰੂਰਤ ਹੈ, ਜ਼ਰੂਰਤ ਦੇ ਹਿਸਾਬ ਨਾਲ ਸਾਰੇ ਲਾਈ ਜਾਂਦੇ ਆ।
ਜਿੰਨੀ ਜ਼ਰੂਰਤ ਹੈ। ਜੀ।
ਕੋਈ ਇਹ ਨਹੀਂ ਧੱਕਾ ਨਹੀਂ ਕਰ ਰਿਹਾ ਕੋਈ ਵੀ, ਵੀ ਸਾਨੂੰ ਜ਼ਿਆਦਾ ਲਾਓ ਜਾਂ ਐਂ ਕਰੋ। ਜਿੰਨੀ ਚਾਹੀਦੀ ਅਗਲੇ ਨੂੰ ਉਨੀ ਕੁ ਹੀ ਲਾਉਂਦਾ ਹੈ। ਹਾਂਜੀ।
ਹਾਂ ਦੋਸਤੋ, ਉਧਰ ਲਾ ਜੀ। ਦੇਖੋ ਜੀ, ਵੀਰ ਨੇ ਕਿੰਨੀ ਵਧੀਆ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਜੋ ਵਿਪਤਾ ਬਣੀ ਹੈ, ਤਾਂ ਕੁਝ ਸ਼ਰਾਰਤੀ ਅਨਸਰ ਹੋਰ ਸਾਈਡ ਤੇ ਜਿੱਥੇ ਜ਼ਰੂਰਤ ਨਹੀਂ ਹੁੰਦੀ, ਉੱਥੇ ਲੈ ਕੇ ਜਾ ਰਹੇ ਨੇ। ਵੀਰ ਗੰਗਾ ਨਗਰ ਤੋਂ ਚੱਲੇ ਨੇ ਤੇ ਅੱਜ ਇਸ ਹਲਕੇ ਦੇ ਵਿੱਚ ਜਿੱਥੇ ਕੋਈ, ਮੰਨ ਲਓ, ਰਾਹਤ ਸਮੱਗਰੀ ਨਹੀਂ ਪਹੁੰਚ ਰਹੀ, ਤਾਂ ਇਹ ਬਾਰਡਰ ਏਰੀਆ ਦਾ ਪਿੰਡ ਹੈ, ਬਾਰਿਸ਼ ਪੈ ਰਹੀ ਹੈ। ਇਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਅੱਜ ਇੱਥੇ ਪਹੁੰਚੇ ਆ। ਤਾਂ ਇੱਧਰ ਸਾਡੇ ਨਾਲ ਬਜ਼ੁਰਗ ਵੀ ਨੇ ਜੀ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਭਗਵਾਨ ਦਾ।
ਭਗਵਾਨ ਸਿੰਘ ਜੀ, ਗੰਗਾ ਨਗਰ ਤੋਂ ਇਹ ਸੇਵਾ ਆਈ ਹੈ ਤੁਹਾਡੇ ਤੇ, ਕਿਵੇਂ ਤੁਹਾਨੂੰ ਮਤਲਬ ਲੱਗਿਆ ਜੀ?
ਨਹੀਂ, ਚੰਗਾ ਵੀ ਸੇਵਾ ਆਈ ਹੈ ਤਾਂ ਵਧੀਆ, ਕਿਉਂ ਵੀ ਇੱਥੇ ਸਾਰੇ ਬੁੱਢੇ ਪਏ ਨੇ, ਝੋਨੇ, ਪੱਠੇ, ਚੰਗਾ ਸੇਵਾ ਕੀਤੀ।
ਤਾਂ ਇਸ ਏਰੀਏ ਦੇ ਵਿੱਚ ਕਿੰਨੇ ਕੁ ਰਕਬੇ ਨੇ ਜੋ ਪਾਣੀ ਦੀ ਮਾਰ ਪੈ ਜਾਂਦੀ?
ਇਹ ਕੋਈ ਸਮਝ ਨਹੀਂ ਆਉਂਦੀ, ਮੀਲਾਂ ਦੇ ਮੀਲ ਹਨ ਪਾਕਿਸਤਾਨ ਬਣੇ ਵੀ ਚਾਹੀਦੇ ਵੀ।
ਠੀਕ ਹੈ।
ਇੱਥੋਂ ਲੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੇ ਕੀ ਮੰਗ ਮੰਗਣਾ ਤੇ ਕੀ ਉਹਨਾਂ ਸਾਨੂੰ ਦੇਣਾ?
ਜੀ।
ਆਪਦੇ ਸਿਰ ਤੇ ਹੈ।
ਜੋ ਜੀ ਫਾਜ਼ਿਲਕਾ ਜ਼ਿਲ੍ਹੇ ਦਾ ਪ੍ਰਸ਼ਾਸਨ ਇਸ ਏਰੀਏ ਵਿੱਚ ਆ ਰਹੇ ਨੇ?
ਨਹੀਂ ਜੀ, ਕੋਈ ਨਹੀਂ।
ਜੀ, ਤਾਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਹ ਵੀ ਜਿਹੜਾ ਹੈ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ, ਪ੍ਰਸ਼ਾਸਨ ਨੂੰ ਬੇਨਤੀ ਅਪੀਲ ਵੀ ਕਰ ਰਹੇ ਨੇ, ਇੱਕ ਵਾਰ ਇਸ ਏਰੀਏ 'ਚ ਮੌਕਾ ਦੇਖਿਆ ਜਾਵੇ। ਸਾਡੇ ਨਾਲ ਹੋਰ ਜੋ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਤਾਂ ਟੀਚਰ ਆਏ ਹੋਏ ਨੇ, ਤਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਜੀ।
ਸਭ ਤੋਂ ਪਹਿਲਾਂ ਜਿਹੜੇ ਸਾਡੇ ਭਰਾ ਪਿੰਡ 6 ਬੀਬੀ ਜ਼ਿਲ੍ਹਾ ਗੰਗਾ ਨਗਰ ਤੋਂ ਬੜੀ ਵੱਡੀ ਮਿਕਦਾਰ ਦੇ ਵਿੱਚ ਪਸ਼ੂਆਂ ਦੇ ਲਈ ਤੂੜੀ, ਫੀਡ, ਚਾਰਾ ਤੇ ਜਿਹੜੇ ਹੜ੍ਹਾਂ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਵਾਸਤੇ ਖਾਣ ਪੀਣ ਦਾ ਰਾਸ਼ਨ, ਆਟਾ, ਖੰਡ, ਚਾਹ ਪੱਤੀ, ਮੱਛਰ ਵਾਲੀਆਂ ਟਿਊਬਾਂ ਵਗੈਰਾ ਵਗੈਰਾ, ਜੋ ਕਾਫੀ ਵੱਡੀ ਜ਼ਰੂਰਤ ਸਮਝਦੇ ਸੀ ਆਪਣੇ ਪੱਧਰ ਤੇ, ਉਹ ਆਪਣੇ ਨਾਲ ਸਮਾਨ ਜਿਹੜਾ ਉਹ ਸੇਵਾ ਦਾ ਲੈ ਕੇ ਆਏ ਹੈ। ਤੇ ਇੱਥੇ ਵੀ ਜ਼ਰੂਰਤ ਮਹਿਸੂਸ ਹੋਈ ਸੀ, ਕਿਉਂਕਿ ਅਸ਼ੋਕ ਜੀ ਦੇ ਜ਼ਰੀਏ ਹੀ ਸਾਡੇ ਤੱਕ ਮੰਗ ਪਹੁੰਚੀ ਸੀ, ਕਿਉਂਕਿ ਇੱਥੇ ਜਿਹੜੇ ਸਾਡੇ ਗੌਰਮੈਂਟ ਟੀਚਰ ਯੂਨੀਅਨ ਦੇ ਸਾਥੀ ਸਤਿਆਰ ਸਿੰਘ ਕੰਮ ਕਰ ਰਹੇ ਇਸ ਇਲਾਕੇ ਦੇ ਵਿੱਚ, ਉਹਨਾਂ ਨੇ ਸਾਡੇ ਤੱਕ ਮੰਗ ਪਹੁੰਚਾਈ ਸੀ ਕਿ ਇਸ ਇਲਾਕੇ ਦੇ ਵਿੱਚ ਰਾਸ਼ਨ ਦੀ ਤਾਂ ਜ਼ਰੂਰਤ ਇੰਨੀ ਨਹੀਂ ਹੈ, ਪਰ ਪਸ਼ੂਆਂ ਦੇ ਲਈ ਚਾਰਾ, ਤੂੜੀ ਵਗੈਰਾ ਦੀ ਕਾਫੀ ਜ਼ਰੂਰਤ ਹੈ, ਕਿਉਂਕਿ ਪੱਠੇ ਜਿਹੜੇ ਬਿਲਕੁਲ ਡੁੱਬ ਚੁੱਕੇ ਸੀ ਤੇ ਨਾਲ ਦੀ ਨਾਲ ਹੀ ਜਿਹੜਾ ਤੂੜੀ ਦੀਆਂ ਧੜਾਂ ਸੀ ਤੇ ਉਹ ਵੀ ਮਤਲਬ ਕਿ ਕਹਿ ਲਓ ਵੀ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਸੀ। ਪਾਣੀ ਚੜ੍ਹਿਆ ਸੀ, ਆਪ ਦੇਖਿਆ, ਚਾਹੇ ਅੱਜ ਸ਼ਾਇਦ ਲੱਗ ਰਿਹਾ ਵੀ ਪਾਣੀ ਘਟ ਗਿਆ, ਪਰ ਫਿਰ ਵੀ ਲੋਕ ਪ੍ਰਭਾਵਿਤ ਹੈਗੇ ਨੇ ਇੱਥੇ। ਤੇ ਉਸ ਲੋੜ ਦੇ ਮੁਤਾਬਕ ਹੀ ਅਸੀਂ ਜਿਹੜਾ ਆਪਣੇ ਜਥੇਬੰਦੀ ਦੇ ਜ਼ਰੀਏ ਜਿਹੜੀ ਮੰਗ ਆਮ ਜਨਤਾ ਤੱਕ ਪਹੁੰਚਾਈ, ਤੇ ਜੇ ਉਹ ਜਿਹੜੀ ਮੰਗ ਜਿਹੜੀ ਹੈ ਉਹ ਸਾਡੇ ਫੇਸਬੁੱਕ ਦੇ ਰਾਹੀਂ ਪਹੁੰਚੀ ਲੋਕਾਂ ਤੱਕ, ਸੇਵਾਦਾਰਾਂ ਤੱਕ, ਤੇ ਉਹ ਸਾਥੀਆਂ ਨੇ ਸਾਡੀ ਮੰਗ ਦੇ ਆਧਾਰ ਤੇ ਹੀ ਇਸ ਇਲਾਕੇ ਦੇ ਵਿੱਚ, ਇਸ ਪਿੰਡ ਦੇ ਵਿੱਚ ਪਹੁੰਚ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਭਰਾਵਾਂ ਦੇ ਕਿ ਇਹਨਾਂ ਨੇ ਇਸ ਇਲਾਕੇ ਦੀ ਜਿਹੜੀ ਤਕਲੀਫ ਹੈ, ਜਿਹੜੀ ਪੀੜ ਹੈ, ਜ਼ਰੂਰਤ ਹੈ, ਉਹਨੂੰ ਸਮਝਿਆ ਤੇ ਉਹ ਆਪਣੇ ਵੱਲੋਂ ਤਨੋਂ ਮਨੋਂ ਧਨੋਂ ਜਿਹੜੀ ਸੇਵਾ ਲੈ ਕੇ, ਨਾਲ ਬੱਚਾ, ਛੋਟੇ ਭਰਾ ਵੀ ਸਾਡੇ ਆਏ ਆ, ਵੱਡੇ ਵੀਰ ਸਾਰੇ 13-14 ਜਣੇ ਆਏ ਆ। ਬੜੀ ਵੱਡੀ, ਮੈਂ ਤਾਂ ਕਹਿੰਦਾ ਵੀ ਹੌਸਲਾ ਇਹਨਾਂ ਦਾ, ਜਿਹੜਾ ਇਸ ਇਲਾਕੇ ਦੇ ਵਿੱਚ ਹੜ੍ਹਾਂ ਮਾਰੇ ਪੀੜਤ ਲੋਕਾਂ ਤੱਕ ਸੇਵਾ ਲੈ ਕੇ ਆਉਣੀ, ਇਹ ਬਹੁਤ ਵਡਿਆਈ ਹੈ ਇਹਨਾਂ ਦੀ। ਬਾਬੇ ਨਾਨਕ ਦਾ ਫਲਸਫਾ ਜਿਹੜਾ ਉਹ ਸੱਚ ਹੋ ਰਿਹਾ ਕਿ ਵੰਡ ਛਕੋ ਦਾ ਜਿਹੜਾ ਉਹਨਾਂ ਦਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਵਾਲਾ ਜਿਹੜਾ ਸੀ, ਉਹ ਉਹਨਾਂ ਦਾ ਫਲਸਫਾ ਉਹ ਲਾਗੂ ਹੋ ਰਿਹਾ ਹੈ। ਜਨਤਾ ਜਿਹੜੀ ਹੈ, ਬਾਬੇ ਨਾਨਕ ਦੀ ਜਨਤਾ, ਬਾਬੇ ਨਾਨਕ ਦੀ ਸੰਗਤ ਇਸ ਗੱਲ ਨੂੰ ਸਮਝ ਰਹੀ ਹੈ ਤੇ ਪੀੜਤ ਲੋਕਾਂ ਤੱਕ, ਲੋੜਵੰਦ ਲੋਕਾਂ ਤੱਕ ਜਿਹੜੀ ਮਦਦ ਹੈ ਉਹ ਮਿਲ ਕੇ ਪਹੁੰਚ ਰਹੀ ਹੈ। ਜਿੱਥੇ ਸਰਕਾਰ ਨਹੀਂ ਪਹੁੰਚੀ, ਉੱਥੇ ਸਾਡੇ ਭਰਾ ਪਹੁੰਚੇ ਹੈ, ਕਿਉਂਕਿ ਸਰਕਾਰ ਬੜੀ ਨਿਕੰਮੀ ਸਾਬਤ ਹੋ ਰਹੀ ਹੈ ਇਸ ਸਮੇਂ ਦੇ ਵਿੱਚ, ਇਸ ਹੜ੍ਹਾਂ ਮਾਰੇ ਪੀੜਤ ਦੁੱਖ ਭਰੇ ਜਿਹੜੇ ਸਮੇਂ ਨੇ, ਇਸ ਸਮੇਂ ਦੇ ਵਿੱਚ ਬਾਬੇ ਨਾਨਕ ਦੇ ਫਲਸਫੇ ਨੂੰ ਹੀ ਮੈਂ ਤਾਂ ਕਹਿੰਦਾ ਕੁਦਰਤ ਨੇ ਲਾਗੂ ਕੀਤਾ ਤੇ ਸਾਰੀ ਸੰਗਤ ਜਿਹੜੀ ਹੈ ਉਹ ਸੇਵਾ ਕਰ ਰਹੀ ਹੈ। ਰਾਜਸਥਾਨ ਦੀ ਕਾਫੀ ਇਲਾਕਿਆਂ ਦੇ ਵਿੱਚੋਂ ਭਰਾ ਜਿਹੜੇ ਟਰਾਲਿਆਂ ਦੇ ਟਰਾਲੇ ਭਰ ਕੇ ਲਿਆ ਕੇ ਰਾਸ਼ਨ ਵੰਡ ਰਹੇ ਆ, ਪੱਠੇ ਆ ਰਹੇ ਆ, ਚਾਰਾ ਆ ਰਿਹਾ, ਫੀਡ ਆ ਰਹੀ ਹੈ, ਹੋਰ ਪਤਾ ਨਹੀਂ ਕੀ ਕੀ, ਅਸੀਂ ਗਿਣਤੀ ਨਹੀਂ ਕਰ ਸਕਦੇ ਕਿ ਇੰਨੇ ਪਦਾਰਥ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ। ਹਰਿਆਣੇ ਤੋਂ, ਮੈਂ ਕਹਿੰਦਾ ਜੀ, ਉੱਤਰ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਵੀ ਅੱਗੋਂ ਵੀ, ਤੇ ਖਾਸ ਤੌਰ ਤੇ ਅਸੀਂ 2 ਦਿਨ ਤੋਂ ਦੇਖ ਰਹੇ ਹਾਂ ਕਿ ਮੁਸਲਮ ਭਾਈਚਾਰਾ ਵੀ ਜਿਹੜਾ ਉਹ ਇਸ ਵੇਲੇ ਹੜ੍ਹਾਂ ਪੀੜਤ ਮਾਰੇ ਲੋਕਾਂ ਤੱਕ ਰਾਹਤ ਸਮੱਗਰੀ ਤੇ ਆਪਣੀ ਹੋਰ ਵੀ ਸਮਰੱਥਾ ਮੁਤਾਬਕ ਜੋ ਕੁਝ ਉਹਨਾਂ ਤੋਂ ਕੋਈ ਕਰ ਸਕਦਾ ਹੈ, ਉਹ ਲੈ ਕੇ ਹਾਜ਼ਰ ਹੈ।
ਹਾਂ ਜੀ ਵੀਰ। ਹਾਂਜੀ, ਹਾਂ, ਮਾਸਟਰ ਜੀ ਨੇ ਬੇਨਤੀ ਕੀਤੀ ਕਿ ਸਭ ਤੋਂ ਪਹਿਲਾਂ ਇਹਨਾਂ ਭਰਾਵਾਂ ਦਾ ਧੰਨਵਾਦ ਜਿਹੜੇ ਇੰਨੀ ਦੂਰੋਂ ਆਏ ਆ, ਤੇ ਸਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਜੋ ਵੀਰ ਦੂਰੋਂ ਨੇੜੋਂ ਆ ਰਹੇ ਆ, ਕਈ ਵਾਰੀ ਉਹ ਦੂਸਰੇ ਪਿੰਡਾਂ ਵਾਲੇ ਨੂੰ ਪਤਾ ਨਹੀਂ ਹੁੰਦਾ ਭਈ ਅਸੀਂ ਸਮੱਗਰੀ ਦੇਣੀ ਕਿੱਥੇ ਆ, ਤੇ ਕੁਝ ਸ਼ਰਾਰਤੀ ਅਨਸਰ ਵੀ ਇਹ ਚੀਜ਼ਾਂ ਦਾ ਫਾਇਦਾ ਚੱਕ ਰਹੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਜਥੇਬੰਦੀਆਂ ਨੂੰ, ਔਰ ਜੋ ਵੀਰ ਆ ਰਹੇ ਨੇ, ਕਈ ਵਾਰੀ ਕਿਸੇ ਦਾ ਰਸਤਾ ਦਾ ਨਹੀਂ ਪਤਾ ਹੁੰਦਾ, ਇਸ ਚੈਨਲ ਦੇ ਮਾਧਿਅਮ ਰਾਹੀਂ ਰਸਤੇ ਦੇ ਵਿੱਚ ਜੋ ਕੈਂਪ ਲੱਗੇ ਨੇ, ਉੱਥੇ ਤੁਸੀਂ ਇੱਕ ਵਾਰੀ ਮੁਆਇਨਾ ਕਰਕੇ ਦੇਖ ਕੇ ਵੀ ਵਾਕਿਆ ਇੱਥੇ ਕੋਈ ਜ਼ਰੂਰਤ ਹੈ ਤਾਂ ਉੱਥੇ ਦਿੱਤੀ ਜਾਏ, ਨਹੀਂ ਤਾਂ ਉੱਥੋਂ ਦਾ ਕੋਈ ਪੱਕਾ ਮਤਲਬ ਨਾਲ ਕੰਟੈਕਟ ਲੈ ਕੇ ਤੇ ਅਗਲੇ ਪਿੰਡਾਂ, ਜਿੱਦਾਂ ਕਿ ਇਹ ਭਾਈਆਂ ਨੇ ਅੱਜ ਇੱਥੇ ਆ ਕੇ ਦੇਖਿਆ, ਵਾਕਿਆ ਹੀ ਇੱਥੇ ਜ਼ਰੂਰਤ ਸੀ। ਤਾਂ ਜੀ ਸਰ, ਹੱਥ ਲਾ ਲਓ।